ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਵਜ਼ੀਰ ਖਾਨ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਪੇਸ਼ ਹੋਏ, ਸੂਬੇ ਸਰਹੰਦ ਨੇ ਉਹਨਾਂ ਨੂੰ ਬੜੇ ਲਾਲਚ ਅਤੇ ਡਰਾਵੇ ਦਿੱਤੇ ਗਏ, ਪਰ ਸਾਹਿਬਜ਼ਾਦਿਆਂ ਨੇ ਉਹਨੂੰ ਮੂੰਹ ਤੋੜਵਾਂ ਜੋ ਜਵਾਬ ਦਿੱਤਾ, ਉਸ ਸਮੇਂ ਦੀ ਕਵਿਤਾ ਜਿਸ ਨੂੰ ਭਾਈ ਸਾਹਿਬ ਭਾਈ ਕਰਨੈਲ ਸਿੰਘ ਕਵੀਸਰ ਨੇ ਲਿਖਿਆ ਹੈ, ਇਸ ਨੂੰ ਪੇਸ਼ ਕਰ ਰਹੇ ਹਨ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਗੋਬਿੰਦਪੁਰਾ ਅਤੇ ਮਹਿੰਦਰ ਸਿੰਘ ਦਰਗਾਪੁਰ ਕੋਲੋਂ। ਇਉਂ ਸੁਣੋ ਜੀ।
ਨਾ ਈਨ ਕਿਸੇ ਦੀ ਭਰਦੇ ਹਾਂ, ਨਾ ਮੌਤੋਂ ਬਿਲਕੁਲ ਡਰਦੇ ਹਾਂ। ਅਸੀਂ ਬੇਟੇ ਕਲਗੀ ਧਰਦੇ ਹਾਂ, ਜਿਹਦਾ ਜੱਗ ਵਿੱਚ ਤੇਜ ਆ, ਜਿਹਦਾ ਜੱਗ ਵਿੱਚ ਤੇਜ ਕਰਾਰਾ ਹੈ, ਸਾਨੂੰ ਸਿਰ ਨਾਲ ਸਿਦਕ ਪਿਆਰਾ ਹੈ।
ਉਹ ਬੰਦਾ ਕਾਲ ਨੇ ਕਾਬੂ ਕਰਨਾ ਹੈ, ਜਲ ਵਿੱਚ ਪਤਾਸਾ ਖਰਨਾ ਹੈ, ਜੋ ਜੰਮਿਆ ਉਸਨੇ ਮਰਨਾ ਹੈ, ਇਹ ਝੂਠਾ ਕੁੱਲ, ਇਹ ਝੂਠਾ ਕੁੱਲ ਪਸਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਜੋ ਦੇਵੇਂ ਕਸ਼ਟ ਸਹਾਰਾਂਗੇ, ਹੱਸ ਹੱਸ ਕੇ ਜਾਨਾਂ ਵਾਰਾਂਗੇ, ਉੱਤੇ ਸਿਰਾਂ ਦੇ ਮਹਿਲ ਉਸਾਰਾਂਗੇ, ਚਰਬੀ ਦਾ ਪਾਉਣਾ, ਚਰਬੀ ਦਾ ਪਾਉਣਾ ਗਾਰਾ ਹੈ, ਸਾਨੂੰ ਸਿਰ ਨਾਲ ਸਦਕ ਪਿਆਰਾ ਹੈ।
ਉਹ ਜੀ ਦਾ ਹੁਕਮ ਆਕਾਸ਼ਾਂ ਵਿੱਚ ਤਰਦਾ ਆ, ਸੱਦਾ ਪੱਤਰ ਗਿਆ ਤੁਰਦਾ, ਭੇਜਿਆ ਵਾ ਨਾਨਕ ਸਤਿਗੁਰ ਦਾ, ਉਹ ਖੜਾ ਦਿਸੇ, ਉਹ ਖੜਾ ਦਿਸੇ ਹਲਕਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਜੜ ਜ਼ੁਲਮ ਦੀ ਕੱਢਣੀ ਖੱਗਿਆਂ ਚੋਂ, ਕੀ ਖਤਰਾ ਸ਼ੇਰ ਨੂੰ ਢੱਗਿਆਂ ਤੋਂ, ਡਰ ਕੇ ਤੇ ਚੂਹੇ ਬੱਗਿਆਂ ਤੋਂ, ਨਾ ਤਜਦੇ ਸੱਪ, ਨਾ ਤਜਦੇ ਸੱਪ ਫੁਕਾਰਾ ਹੈ, ਸਾਨੂੰ ਸਿਰ ਨਾਲ ਸਦਕ ਪਿਆਰਾ ਹੈ।
ਉਹ ਨਾ ਭਗਤ ਡਰਨ ਜਮਦੂਤਾਂ ਤੋਂ, ਕੀ ਭੈ ਸਰਾਂ ਦੀਆਂ ਭੂਤਾਂ ਤੋਂ, ਮੀਆਂ ਆਪ ਦੀਆਂ ਕਰਤੂਤਾਂ ਤੋਂ, ਤੁਹਾਡੇ ਰਾਜ ਦਾ ਡੁੱਬਣਾ, ਤੁਹਾਡੇ ਰਾਜ ਦਾ ਡੁੱਬਣਾ ਤਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਹੋ ਗਊਆਂ ਵੇਚ ਖਰੀਦੇ ਗਧੀਆਂ ਤੂੰ, ਬਦਨਾਮ ਰਹੇਗਾ ਸਦੀਆਂ ਤੂੰ।
ਵਾਹ ਭਾਈ ਵਾਹ।
ਆਹ ਕਬਰ ਚ ਕਰਦਾ ਬਦੀਆਂ ਤੂੰ, ਨਾ ਜੰਮਣਾ ਫੇਰ, ਨਾ ਜੰਮਣਾ ਫੇਰ ਦੁਬਾਰਾ ਹੈ, ਸਾਨੂੰ ਸਿਰ ਨਾਲ ਸਦਕ ਪਿਆਰਾ ਹੈ।
ਓ ਨਮਰੂਦ ਖੁਦਾ ਦੀ ਰੀਸ ਕਰੇ, ਰਾਵਣ ਦਾ ਪਾਣੀ ਖਿਜਰ ਪਰੇ, ਕੁੱਤਿਆਂ ਕਾਵਾਂ ਕੁੱਤਿਆਂ ਦੀ ਮੌਤ ਮਰੇ, ਦਸ ਔਰੰਗ ਕੌਣ ਆ, ਦਸ ਔਰੰਗ ਕੌਣ ਵਿਚਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਹੁਣ ਤੇਜ ਘਟੂਗਾ ਡਾਢਿਆਂ ਦਾ, ਰੱਬ ਨਾਲ ਲਗਾਏ ਆਡਿਆਂ ਦਾ, ਤੇਗਾਂ ਤੇ ਸੀਸ ਅਸਾਡਿਆਂ ਦਾ, ਹੋ ਜਾਣਾ ਹੁਣੇ, ਹੋ ਜਾਣਾ।
ਹੁਣੇ ਨਿਤਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਆਪ ਕਹੈ ਕਰਨੇ ਅਲਕ ਵੀਸਰ ਜੇ, ਤਪ
ਛੱਡਦੇ ਨਹੀਂ ਤਪੀਸਰ ਜੇ, ਸਿਰ ਦਿੱਤਿਆਂ ਮਿਲ ਜੇ ਈਸਰ ਜੇ। ਇਸ ਵਿੱਚ ਕੀ ਦੱਸ, ਇਸ ਵਿੱਚ ਕੀ ਦੱਸ ਕਸਾਰਾ ਹੈ, ਸਾਨੂੰ ਸਿਰ ਨਾਲੋਂ ਸਿਦਕ ਪਿਆਰਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।